ਦੋਸਤੋ, ਇੱਕ ਅਜੀਬ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਪਤਨੀ ਆਪਣੇ ਮੁਲਾਨਾ ਪਤੀ ਨੂੰ ਛੱਡ ਕੇ ਆਪਣੇ ਹੀ ਦਿਓਰ ਦੇ ਨਾਲ ਭੱਜ ਜਾਂਦੀ ਆ। ਦਰਅਸਲ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਆ ਜਿਸ ਦਾ ਨਾਮ ਮੁਲਾਨਾ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਜਿਹੜੀ ਪਤਨੀ ਆ ਉਸ ਨੂੰ ਛੱਡ ਕੇ ਭੱਜ ਜਾਂਦੀ ਆ। ਇਹਦੇ ਬਾਰੇ ਬਹੁਤ ਵੱਡੇ ਖੁਲਾਸੇ ਹੋਏ ਆ। ਜਿਹੜਾ ਮੁਲਾਨਾ ਹੈ ਉਸਨੇ ਕਿਹਾ ਕਿ ਮੇਰੀ ਜਿਹੜੀ ਪਤਨੀ ਆ, ਵਿਆਹ ਤੋਂ ਕੁਝ ਟਾਈਮ ਬਾਅਦ ਉਸਨੇ ਮੈਨੂੰ ਆਪਣੀ ਮੇਰੀ ਜਿਹੜੀ ਦਾੜ੍ਹੀ ਆ ਉਹ ਕਟਵਾਉਣ ਦੇ ਲਈ ਕਹਿੰਦੀ ਸੀ, ਪਰ ਮੈਂ ਆਪਣੀ ਪਤਨੀ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ ਕਿ ਮੈਂ ਆਪਣੀ ਜਿਹੜੀ ਦਾੜ੍ਹੀ ਆ ਨਹੀਂ ਕਟਵਾਵਾਂਗਾ। ਫਿਰ ਜਿਹੜੀ ਉਸਦੀ ਪਤਨੀ ਹੁੰਦੀ ਆ ਉਸ ਨੂੰ ਡਰਾਉਂਦੀ ਆ, ਧਮਕਾਉਂਦੀ ਆ, ਕਹਿੰਦੀ ਆ ਜਾਂ ਤਾਂ ਤੂੰ ਦਾੜ੍ਹੀ ਰੱਖ ਲਾ ਤੇ ਜਾਂ ਤੂੰ ਮੈਨੂੰ ਰੱਖ ਲਾ। ਪਰ ਫਿਰ ਵੀ ਜਿਹੜਾ ਪਤੀ ਹੁੰਦਾ ਉਹ ਆਪਣੀ ਪਤਨੀ ਨੂੰ ਦੁਬਾਰਾ ਫਿਰ ਸਾਫ਼-ਸਾਫ਼ ਇਨਕਾਰ ਕਰ ਦਿੰਦਾ ਹੈ ਕਿ ਮੈਂ ਆਪਣੀ ਜਿਹੜੀ ਦਾੜ੍ਹੀ ਨਹੀਂ ਕਟਵਾਵਾਂਗਾ। ਤਾਂ ਬਾਅਦ ਵਿੱਚ ਉਸ ਦੀ ਪਤਨੀ ਨੇ ਇੱਕ ਅਜਿਹਾ ਕਦਮ ਚੁੱਕਿਆ ਕਿ ਜਿਹੜਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜਿਹੜੀ ਮੁਲਾਨਾ ਦੀ ਪਤਨੀ ਹੁੰਦੀ ਆ ਉਹਦਾ ਇੱਕ ਦਿਓਰ ਹੁੰਦਾ ਹੈ ਜਿਸ ਦਾ ਨਾਮ ਜਾਨੀ ਦੱਸਿਆ ਜਾ ਰਿਹਾ ਹੈ। ਤਾਂ ਉਹ ਆਪਣੇ ਜਿਹੜਾ ਦਿਓਰ ਆ ਉਸ ਦੀ ਜਿਹੜੀ ਕਲੀਨ ਸ਼ੇਵ ਵਾਲੀ ਦਾੜ੍ਹੀ ਦੇਖ ਕੇ ਉਸ ਦੇ ਨਾਲ ਭੱਜ ਜਾਂਦੀ ਆ। ਤਾਂ ਬਾਅਦ ਵਿੱਚ ਮੁਲਾਨਾ ਪੁਲਿਸ ਸਟੇਸ਼ਨ ਜਾਂਦਾ ਹੈ ਤਾਂ ਉੱਥੇ ਜਾ ਕੇ ਆਪਣਾ ਭਰਾ ਅਤੇ ਆਪਣੀ ਪਤਨੀ ਦੀ ਗੁੰਮਸ਼ੁਦਾ ਦੀ ਜਿਹੜੀ ਰਿਪੋਰਟ ਦਰਜ ਕਰਵਾਉਂਦਾ ਹੈ, ਐਫ ਆਈ ਆਰ ਜਿਹੜੀ ਦਰਜ ਕਰਵਾਉਂਦਾ ਹੈ। ਤਾਂ ਬਾਅਦ ਵਿੱਚ ਜਿਹੜੀ ਪੁਲਿਸ ਹੁੰਦੀ ਆ ਉਹਨਾਂ ਦੋਨਾਂ ਦੀ ਜਿਹੜੀ ਭਾਲ ਕਰਨੀ ਸ਼ੁਰੂ ਕਰ ਦਿੰਦੀ ਆ। ਤਾਂ ਬਾਅਦ ਵਿੱਚ ਪੁਲਿਸ ਦੇ ਕੁਝ ਇਹ ਬਿਆਨ ਆਇਆ ਕਿ ਜਿਹੜੀ ਮੁਲਾਨਾ ਦੀ ਪਤਨੀ ਆ ਤਾਂ ਉਸ ਦਾ ਜਿਹੜਾ ਭਰਾ ਏ ਉਹ ਹੁਣ ਪੰਜਾਬ ਦੇ ਇੱਕ ਲੁਧਿਆਣਾ ਸ਼ਹਿਰ ਵਿੱਚ ਰਹਿੰਦੇ ਆ। ਤਾਂ ਪੁਲਿਸ ਵਾਲਿਆਂ ਨੇ ਉੱਥੇ ਜਾ ਕੇ ਮੁਲਾਨਾ ਦੀ ਪਤਨੀ ਨੂੰ ਕਿਹਾ ਕਿ ਤੁਸੀਂ ਜਲਦ ਤੋਂ ਜਲਦ ਵਾਪਸ ਮੇਰਠ ਆ ਜਾਓ, ਉੱਥੇ ਜਾ ਕੇ ਆਪਣੇ ਪਤੀ ਕੋਲ ਤੋਂ ਵਾਪਸ ਵਾਪਸ ਚੱਲ ਜਾ। ਤਾਂ ਬਾਅਦ ਵਿੱਚ ਜਿਹੜੀ ਮੁਲਾਨਾ ਦੀ ਪਤਨੀ ਹੁੰਦੀ ਆ ਦੋ ਮਹੀਨਿਆਂ ਬਾਅਦ ਆਪਣੇ ਜਿਹੜੇ ਦਿਓਰ ਦੇ ਨਾਲ ਭੱਜੀ ਹੁੰਦੀ ਆ, ਉਹ ਦੋਨੋਂ ਵਾਪਸ ਮੇਰਠ ਚੱਲ ਜਾਂਦੇ ਆ। ਤਾਂ ਉੱਥੇ ਜਾ ਕੇ ਜਦੋਂ ਜਦੋਂ ਜਿਹੜੀ ਮੁਲਾਨਾ ਦੀ ਪਤਨੀ ਉੱਥੇ ਉਹਦੇ ਆਪਦੇ ਸਹੁਰੀ ਘਰ ਪਹੁੰਚਦੀ ਆ ਤੇ ਮੁਲਾਨਾ ਤੇ ਉਸ ਦੀ ਪਤਨੀ ਦੇ ਵਿੱਚ ਜਿਹੜੀ ਆ ਲੜਾਈ ਝਗੜਾ ਸ਼ੁਰੂ ਹੋ ਜਾਂਦਾ ਹੈ। ਤਾਂ ਇਹ ਫਿਰ ਮਾਮਲਾ ਜਿਹੜਾ ਸੁਣ ਕੇ ਪੁਲਿਸ ਉਸ ਦੇ ਘਰ ਆ ਜਾਂਦੀ ਆ। ਤਾਂ ਬਾਅਦ ਵਿੱਚ ਜਿਹੜਾ ਮੁਲਾਨਾ ਹੁੰਦਾ ਹੈ, ਉਸ ਦੀ ਪਤਨੀ ਤੇ ਉਸ ਦਾ ਭਰਾ ਤਿੰਨਾਂ ਨੂੰ ਪੁਲਿਸ ਸਟੇਸ਼ਨ ਵਿੱਚ ਲੈ ਜਾਂਦੇ ਆ। ਤਾਂ ਬਾਅਦ ਵਿੱਚ ਜਿਹੜੀ ਮੁਲਾਨਾ ਹੁੰਦਾ ਉਹ ਆਪਣੀ ਪਤਨੀ ਨੂੰ ਕਹਿੰਦਾ ਹੁੰਦਾ ਵੀ ਪਹਿਲਾਂ ਇਹ ਮੇਰੇ ਤੋਂ ਮਾਫੀ ਮੰਗੇ, ਪਰ ਦੂਜੇ ਪਾਸੇ ਉਸ ਦੀ ਪਤਨੀ ਉਸ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੰਦੀ ਹੈ ਕਿ ਮੈਂ ਜਿਹੜੀ ਹੈ ਤੇਰੇ ਤੋਂ ਮਾਫੀ ਨਹੀਂ ਮੰਗਾਂਗੀ ਤੇ ਨਾ ਹੀ ਮੈਂ ਤੇਰੇ ਨਾਲ ਰਹਿਣਾ ਪਸੰਦ ਕਰਦੀ ਹਾਂ। ਤਾਂ ਬਾਅਦ ਵਿੱਚ ਪਤਨੀ ਨੇ ਆਪਣੇ ਪਤੀ ਨੂੰ ਕਿਹਾ ਵੀ ਮੈਨੂੰ ਤੂੰ ਪਹਿਲਾਂ ਡੇਢ ਲੱਖ ਰੁਪਇਆ ਵਾਪਸ ਕਰ, ਪਰ ਦੂਜੇ ਪਾਸੇ ਪਤੀ ਨੇ ਵੀ ਕਹਿ ਦਿੱਤਾ ਵੀ ਮੈਂ ਤੈਨੂੰ ਪੈਸੇ ਨਹੀਂ ਵਾਪਸ ਕਰਾਂਗਾ। ਤਾਂ ਇਸ ਗੱਲ ਦੇ ਉੱਪਰ ਫਿਰ ਉਹ ਦੋਨੇ ਪਤੀ ਪਤਨੀ ਲੜਨਾ ਸ਼ੁਰੂ ਕਰ ਦਿੰਦੇ ਆ, ਪੁਲਿਸ ਵਾਲੇ ਦੇ ਸਾਹਮਣੇ ਲੜਨਾ ਸ਼ੁਰੂ ਕਰ ਦਿੰਦੇ ਆ। ਤਾਂ ਫਿਰ ਪਤੀ ਜਿਹੜਾ ਉਹ ਅੱਕ ਜਾਂਦਾ ਹੈ ਤਾਂ ਉਹ ਆਪਣੀ ਪਤਨੀ ਨੂੰ ਪੁਲਿਸ ਦੇ ਸਾਹਮਣੇ ਧਮਕੀਆਂ ਦਿੰਦਾ ਹੈ, ਤਸੀਹੇ ਦਿੰਦਾ ਹੈ, ਕੁੱਟਣ ਮਾਰਨ ਅਤੇ ਅਸ਼ਲੀਲ ਵੀਡੀਓ ਬਣਾਉਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ। ਤੇ ਬਾਅਦ ਵਿੱਚ ਜਿਹੜਾ ਇਹ ਮਾਮਲਾ ਫਿਰ ਪੁਲਿਸ ਦੁਆਰਾ ਸੁਲਝਾਇਆ ਜਾਂਦਾ ਹੈ ਤਾਂ ਪੁਲਿਸ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਇਦਾਂ ਆਪਸ ਵਿੱਚ ਲੜਾਈ ਝਗੜਾ ਨਾ ਕਰੋ। ਪਰ ਦੂਜੇ ਪਾਸੇ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਇਹ ਇੱਕ ਫੇਕ ਜਿਹੜੀ ਪਲੈਨਿੰਗ ਬਣਾਈ ਗਈ ਸੀ ਮੌਲਾਨਾ ਦੇ ਵੱਲੋਂ ਕਿ ਉਸਨੇ ਜਾਣ ਕੇ ਸਾਡੇ ਤੇ ਦੋਸ਼ ਲਾਇਆ ਕਿ ਮੇਰੀ ਜਿਹੜੀ ਪਤਨੀ ਆ ਉਸ ਨੂੰ ਦਾੜੀ ਨਹੀਂ ਪਸੰਦ ਸੀ, ਦਾੜੀ ਵਾਲੇ ਜਿਹੜੇ ਬੰਦੇ ਹੁੰਦੇ ਆ, ਮਰਦ ਹੁੰਦੇ ਆ, ਆਦਮੀ ਹੁੰਦੇ ਆ, ਉਹ ਮੈਨੂੰ ਨਹੀਂ ਪਸੰਦ। ਉਹਨੇ ਇਹ ਕਿਹਾ ਇਹ ਸਾਰੇ ਝੂਠੇ ਬਹਾਨੇ ਮਾਰ ਰਿਹਾ ਏ, ਇਹ ਮੇਰੇ ਤੇ ਝੂਠੇ ਇਲਜ਼ਾਮ ਲਗਾ ਰਿਹਾ। ਸਗੋਂ ਦੀ ਉਸਨੇ ਇਹ ਕਿਹਾ ਕਿ ਮੈਂ ਆਪਣੇ ਦਿਓਰ ਦੇ ਨਾਲ ਹੀ ਰਹਿਣਾ ਪਸੰਦ ਕਰਦੀ ਹਾਂ, ਮੈਂ ਇਸ ਨੂੰ ਪਿਆਰ ਕਰਦੀ ਹਾਂ। ਤਾਂ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।